ਨਿਊ ਫਲਾਵਰ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਗੁਰਪ੍ਰਤੀਕ ਸਿੰਘ ਨੇ ਪੰਜਾਬ ਵਿੱਚ 12ਵਾਂ ਰੈਂਕ, ਅੰਮ੍ਰਿਤਸਰ ਦੇ ਲੜਕਿਆਂ ਵਿੱਚ ਪਹਿਲਾ ਰੈਂਕ ਅਤੇ ਅੰਮ੍ਰਿਤਸਰ ਵਿੱਚ ਛੇਵਾਂ ਰੈਂਕ ਪ੍ਰਾਪਤ ਕੀਤਾ। ਇਸ ਮੌਕੇ ਸਕੂਲ ਦੇ ਚੇਅਰਮੈਨ ਹਰਪਾਲ ਸਿੰਘ ਯੂਕੇ, ਪ੍ਰਿੰਸੀਪਲ ਮੈਡਮ ਕੁਲਵਿੰਦਰ ਕੌਰ ਵੱਲੋਂ ਗੁਰਪ੍ਰਤੀਕ ਸਿੰਘ ਅਤੇ 85% ਤੋਂ ਲੈ ਕੇ 92% ਅੰਕ ਲੈਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤੇ ਗਏ 12ਵੀਂ ਦੇ ਨਤੀਜੇ ਵਿੱਚ ਨਿਊ ਫਲਾਵਰ ਸੀਨੀਅਰ ਸੈਕੰਡਰੀ ਸਕੂਲ ਦਾ ਨਤੀਜਾ 100% ਰਿਹਾ ਅਤੇ ਇਸ ਮੌਕੇ ਸਕੂਲ ਦੇ ਵਿਹੜੇ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਵੱਲੋਂ ਢੋਲ ਦੀ ਥਾਪ ਤੇ ਭੰਗੜਾ ਪਾਇਆ ਗਿਆ ਅਤੇ ਸਭ ਵਿਦਿਆਰਥੀਆਂ ਨੇ ਮਿਲ ਕੇ ਇਸ ਖੁਸ਼ੀ ਦਾ ਆਨੰਦ ਮਾਣਿਆ ਅਤੇ ਇਸ ਮੌਕੇ ਸਕੂਲ ਪ੍ਰਿੰਸੀਪਲ ਅਤੇ ਸਕੂਲ ਮੈਨੇਜਮੈਂਟ ਨੇ 12ਵੀਂ ਜਮਾਤ ਦੀ ਪ੍ਰੀਖਿਆ ਵਿੱਚ ਵਧੀਆ ਅੰਕ ਲੈਣ ਵਾਲੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਬਹੁਤ-ਬਹੁਤ ਵਧਾਈ ਦਿੱਤੀ। ਹਾਂਜੀ ਮੈਮ, 12ਵੀਂ ਪ੍ਰੀਖਿਆ ਦੇ ਵਿੱਚ ਤੁਹਾਡੇ ਸਕੂਲ ਦਾ ਨਤੀਜਾ ਕਿਸ ਤਰ੍ਹਾਂ ਦਾ ਰਿਹਾ ਤੇ ਪੰਜਾਬ ਚੋਂ 12ਵੇਂ ਨੰਬਰ ਤੇ ਕਿਹੜੇ ਵਿਦਿਆਰਥੀ ਨੇ ਤੁਹਾਡੇ ਸਕੂਲ ਦੇ ਵਿੱਚੋਂ ਉਹ ਰੈਂਕ ਅਚੀਵ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਜਰੀਏ ਸਾਰਿਆਂ ਨੂੰ ਮੇਰੀ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਕੁਲਵਿੰਦਰ ਕੌਰ, Principal, New Flowers Public Senior Secondary School ਹਾਂ। ਮੇਰੇ ਸਕੂਲ ਦੇ ਸਟੂਡੈਂਟ ਗੁਰਪ੍ਰਤੀਕ ਸਿੰਘ ਨੇ 97.6% ਮਾਰਕਸ ਲੈ ਕੇ ਪੰਜਾਬ ਵਿੱਚ 12ਵਾਂ ਰੈਂਕ ਔਰ ਅੰਮ੍ਰਿਤਸਰ ਵਿੱਚ ਛੇਵਾਂ ਰੈਂਕ ਹਾਸਲ ਕੀਤਾ। ਬਟ ਅਗਰ ਅਸੀਂ ਬॉयਜ਼ ਦੀ ਗੱਲ ਦੇਖੀਏ ਤਾਂ ਬॉयਜ਼ ਵਿੱਚ ਅੰਮ੍ਰਿਤਸਰ 'ਚ ਪਹਿਲਾ ਨੰਬਰ ਤੇ ਗੁਰਪ੍ਰਤੀਕ ਸਿੰਘ ਰਿਹਾ। ਤੇ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਆਪਣੇ ਬੱਚਿਆਂ ਤੇ, ਆਪਣੇ ਟੀਚਰਸ ਤੇ ਔਰ ਉਹਨਾਂ ਦੇ ਮਾਪਿਆਂ ਤੇ। ਤੇ ਮੈਂ ਆਪਣੇ ਸਕੂਲ ਦਾ ਰਿਜ਼ਲਟ 100% ਰਿਹਾ ਔਰ ਇਹਦੇ ਵਿੱਚ 95% ਔਰ ਅਬਵ 8 ਸਟੂਡੈਂਟ ਨੇ ਔਰ 90 ਟੂ 95% 33 ਸਟੂਡੈਂਟ ਔਰ 80 ਟੂ 89% 104 ਸਟੂਡੈਂਟ ਨੇ ਆਪਣਾ ਇਸ ਤਰ੍ਹਾਂ ਸਕਸੈਸ ਪ੍ਰਾਪਤ ਕੀਤੀ ਹੈ। ਤੇ this is the proud moment for all of us. ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਔਰ ਮੈਂ ਇਸ ਲਈ ਆਪਣੇ ਟੀਚਰਸ ਨੂੰ, ਬੱਚਿਆਂ ਦੇ ਮਾਪਿਆਂ ਨੂੰ ਔਰ ਸਟੂਡੈਂਟਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਇੱਕ ਹੋਰ ਗੱਲ ਕਹਿਣਾ ਚਾਹਾਂਗੀ ਕਿ ਅਗਰ ਜਿਹੜੇ ਇਹ ਬੱਚੇ +2 ਕਰਕੇ ਸਾਡੇ ਕੋਲ ਚਲੇ ਜਾਂਦੇ ਹਨ, ਅਸੀਂ ਹਮੇਸ਼ਾ ਇਹਨਾਂ ਦੀ ਸਰਵਿਸ ਲਈ ਅਸੀਂ ਹਾਜ਼ਰ ਹਾਂ। ਅਗਰ ਇਹਨਾਂ ਨੂੰ ਕੋਈ ਵੀ ਕਰੀਅਰ ਗਾਈਡੈਂਸ ਦੀ ਲੋੜ ਪੈਂਦੀ ਹੈ ਤੇ ਕਿਸੇ ਵੀ ਟਾਈਮ ਸਾਡੇ ਕੋਲ ਆ ਸਕਦੇ ਹਨ ਔਰ ਸਾਡੇ ਟੀਚਰਸ ਤੋਂ, ਸਾਡੇ ਤੋਂ ਇਹ ਸਾਡੇ ਕੋਲ ਜੋ ਵੀ ਹੈਲਪ ਹੋਊਗੀ, ਅਸੀਂ ਕਰਾਂਗੇ। ਇਹਨਾਂ ਨੂੰ ਕਿਸੇ ਵੀ ਟਾਈਪ ਦੀ ਕੋਈ ਵੀ ਕੋਈ ਸਮਾਜਿਕ ਪ੍ਰੋਬਲਮ ਆਵੇ, ਅਸੀਂ ਇਹਨਾਂ ਦੀ ਹੈਲਪ ਕਰਨ ਲਈ ਤਿਆਰ ਹਾਂ। ਇੱਕ ਵਾਰ ਫਿਰ 12ਵੀਂ ਜਮਾਤ ਵਿੱਚ ਚੰਗੇ ਅੰਕ ਹਾਸਲ ਕਰਨ ਵਾਲੇ ਸਾਰੇ ਵਿਦਿਆਰਥੀਆਂ ਨੂੰ, ਉਹਨਾਂ ਦੇ ਟੀਚਰ ਸਾਹਿਬਾਨ ਨੂੰ, ਪ੍ਰਿੰਸੀਪਲ ਨੂੰ ਔਰ ਉਹਨਾਂ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।